ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ, ਘਰ ਬਾਰਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰਿ ਬੰਦਨਾ, ਗੁਣ ਗਾਵਹੁ ਗੋਪਾਲ ਰਾਏ। ਬੰਦਨਾ ਹਰਿ ਬੰਦਨਾ, ਗੁਣ ਗਾਵਹੁ ਗੋਪਾਲ ਰਾਏ। ਰਹਾਉ। ਵੱਡਾ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ। ਪਰ ਧਨ ਦੋਖ ਕਿਛ ਪਾਪ ਨਾ ਫੇੜੇ, ਜਮ ਜੰਦਾਰ ਨਾ ਆਵੈ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸਰਣਾਈ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਰਹਿਮਤ ਸਦਕਾ ਅੱਜ ਆਪਾਂ ਸਾਰੇ ਸਤਿਗੁਰਾਂ ਦੇ ਚਰਨਾਂ ਦਾ ਓਟ ਆਸਰਾ ਲੈਂਦੇ ਹੋਏ ਮਹਾਨ ਬਖਸ਼ਿਸ਼ ਦੇ ਪਾਤਰ ਬਣ ਰਹੇ ਹਾਂ। ਸਤਿਗੁਰੂ ਜੀ ਨੇ ਦਇਆ ਤਰਸ ਕਰਕੇ ਅੱਜ ਦੇ ਪਾਵਨ ਫਰਮਾਨ ਵਿੱਚ ਸਾਨੂੰ ਸੁਮੱਤ ਬਖਸ਼ਿਸ਼ ਕੀਤੀ ਹੈ ਕਿ ਐ ਜੀਵ, ਤੇਰੇ ਜੀਵਨ ਦਾ ਪਲ ਪਲ ਜਿਹੜਾ ਹੈ ਉਹ ਇਸੇ ਦੁੱਖ ਤਕਲੀਫ ਵਿੱਚ ਲੰਘਦਾ ਜਾਂਦਾ ਹੈ ਕਿ ਮੈਂ ਬਹੁਤ ਪਾਪ ਕੀਤੇ ਹੈ, ਮੈਂ ਬਹੁਤ ਕੁਕਰਮ ਕੀਤੇ ਹੈ।
ਸਤਿਗੁਰੂ ਜੀ ਕਹਿੰਦੇ, ਤੇਰੇ ਪਾਪਾਂ ਦਾ ਵੀ ਨਾਸ ਹੋ ਸਕਦਾ ਹੈ, ਤੇਰੇ ਕੁਕਰਮਾਂ ਦਾ ਨਾਸ ਵੀ ਹੋ ਸਕਦਾ ਹੈ, ਤੇਰੇ ਔਗਣਾਂ ਦਾ ਵੀ ਨਾਸ ਹੋ ਸਕਦਾ ਹੈ, ਪਰ ਜੇ ਤੂੰ ਪਰਮੇਸ਼ਰ ਵਾਹਿਗੁਰੂ ਜੀ ਦੇ ਸ਼ਰਨ ਵਿੱਚ ਆ ਜਾਵੇਂ, ਜੇ ਤੂੰ ਪਰਮੇਸ਼ਰ ਵਾਹਿਗੁਰੂ ਜੀ ਦੀ ਮੱਤ ਨੂੰ ਧਾਰਨ ਕਰ ਲਵੇਂ, ਸਤਿਗੁਰਾਂ ਦੀ ਮੱਤ ਨੂੰ ਧਾਰਨ ਕਰ ਲਵੇਂ, ਤਦ ਤੇਰਾ ਜੀਵਨ ਜਿਹੜਾ ਹੈ ਬੜਾ ਹੀ ਖੁਸ਼ਹਾਲ ਅਤੇ ਸੁਖੀ ਜੀਵਨ ਹੋ ਸਕਦਾ ਹੈ। ਸੋ ਅੱਜ ਦੇ ਹੁਕਮ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਪਾਵਨ ਫਰਮਾਨ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ ਘਰ ਬਾਰ੍ਹਵਾਂ। ਧਨਾਸਰੀ ਰਾਗ ਹੈ ਅਤੇ ਧਨਾਸਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਹ ਸ਼ਬਦ ਸੰਗੀਤ ਦੇ ਬਾਰ੍ਹਵੇਂ ਘਰ ਦੇ ਵਿੱਚ ਗਾਉਣ ਵਾਸਤੇ ਸਾਨੂੰ ਉਪਦੇਸ਼ ਕਰਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਦੁੱਤੀ ਪ੍ਰਮਾਤਮਾ ਹੈ ਜੋ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ। ਸਤਿਗੁਰ ਪ੍ਰਸਾਦ, ਸਤਿਗੁਰਾਂ ਦੀ ਕਿਰਪਾ, ਰਹਿਮਤ, ਬਖਸ਼ਿਸ਼ ਸਦਕਾ ਉਹ ਪ੍ਰਾਪਤ ਹੋ ਜਾਂਦਾ ਹੈ, ਮਿਲ ਪੈਂਦਾ ਹੈ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਸਤਿਗੁਰੂ ਜੀ ਕਹਿੰਦੇ, ਜੇ ਤੂੰ ਨਮਸਕਾਰ ਕਰਨੀ ਹੀ ਚਾਹੁੰਦਾ ਹੈ, ਜੇ ਤੂੰ ਡੰਡੌਤ ਬੰਦਨ ਕਰਨਾ ਹੀ ਚਾਹੁੰਦਾ ਹੈ, ਫਿਰ ਪਰਮੇਸ਼ਰ ਵਾਹਿਗੁਰੂ ਜੀ ਨੂੰ ਡੰਡੌਤ ਬੰਦਨ ਕਰ, ਪਰਮੇਸ਼ਰ ਵਾਹਿਗੁਰੂ ਜੀ ਦੇ ਅੱਗੇ ਨਮਸਕਾਰ ਕਰ। ਉਹ ਨਮਸਕਾਰ ਕਰਨੀ ਕੀ ਹੈ? ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਉਣਾ ਹੀ ਉਹਨਾਂ ਦੇ ਅੱਗੇ ਨਮਸਕਾਰ ਕਰਨੀ। ਗੋਪਾਲ ਸ੍ਰਿਸ਼ਟੀ ਦੇ ਪਾਲਣਹਾਰੇ ਰਾਏ, ਸਭ ਰਾਜਨ ਕੇ ਰਾਜਾ, ਪਰਮੇਸ਼ਰ ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਉਣਾ ਕਰ। ਇਹੀ ਉਹਦੇ ਅੱਗੇ ਬੰਦਨਾ ਹੈ, ਇਹੀ ਉਹਦੇ ਅੱਗੇ ਨਮਸਕਾਰ ਹੈ। ਲੋਕ ਸਤਿਗੁਰਾਂ ਦੇ ਚਰਨਾਂ ਤੇ ਨਿਵਦੇ ਤਾਂ ਹਨ, ਨਮਸਕਾਰ ਕਰਦੇ ਤੇ ਹੈ, ਸੀਸ ਝੁਕਾਉਂਦੇ ਹੈ, ਪਰ ਮਨ ਦੀ ਮੱਤ ਨਹੀਂ ਤਿਆਗਦੇ। ਪਾਤਸ਼ਾਹ ਕਹਿੰਦੇ ਨੇ, ਅਪਰਾਧੀ ਦੂਣਾ ਨੀਵੇਂ ਜਿਉ ਹੰਤਾ ਮਿਰਗਾਹੇ, ਸੀਸ ਨਿਵਾਇਆ ਕਿਆ ਥੀਏ ਜਾਂ ਹਿਰਦੇ ਕਸੁੱਦੇ ਜਾਹੇ। ਸੀਸ ਨਿਵਾਉਣਾ ਚੰਗੀ ਗੱਲ ਹੈ, ਗੁਰੂ ਚਰਨਾਂ ਦੇ ਵਿੱਚ ਸੀਸ ਨਿਵਾਉਣਾ ਚਾਹੀਦਾ ਹੈ, ਪਰ ਹਿਰਦੇ ਦੇ ਵਿੱਚ ਖੋਟ ਨਹੀਂ ਰੱਖਣੀ ਚਾਹੀਦੀ, ਮਨ ਵਿੱਚ ਖੋਟ ਨਹੀਂ ਰੱਖਣੀ ਚਾਹੀਦੀ। ਜੇ ਮਨ ਵਿੱਚ ਤੇਰੇ ਖੋਟ ਹੈ ਤੇ ਸਤਿਗੁਰਾਂ ਦੇ ਚਰਨਾਂ ਤੇ ਸੀਸ ਵੀ ਝੁਕਾਈ ਜਾਣਾ ਹੈ, ਫਿਰ ਉਹ ਤੇਰਾ ਜਨਮ ਸਫਲਾ ਨਹੀਂ ਹੋਵੇਗਾ। ਸੋ ਇੱਕ ਭਾ ਲੱਥੀ ਨਹਾਤਿਆਂ, ਦੋਏ ਭਾ ਚੜੀਐ ਹੋਰ। ਸੋ ਤੀਰਥਾਂ ਤੇ ਜਾਣਾ ਵੀ, ਸਤਿਗੁਰਾਂ ਦੇ ਚਰਨਾਂ ਤੇ ਨਮਸਕਾਰ ਵੀ ਕਰਨੀ ਤੇ ਨਮਸਕਾਰ ਕਰਨ ਤੋਂ ਬਾਅਦ ਮਨ ਵਿੱਚ ਖੋਟ ਵੀ ਰੱਖਣੀ, ਸਤਿਗੁਰੂ ਜੀ ਕਹਿੰਦੇ ਇਹ ਪ੍ਰਵਾਨ ਨਹੀਂ। ਪ੍ਰਵਾਨ ਤਾਂ ਉਹ ਹੈ ਜੋ ਗੁਰੂ ਚਰਨਾਂ ਵਿੱਚ ਆਵੇ, ਨਮਸਕਾਰ ਕਰੇ, ਵਾਹਿਗੁਰੂ ਜੀ ਦੇ ਗੁਣਾਂ ਨੂੰ ਧਾਰਨ ਕਰੇ, ਵਾਹਿਗੁਰੂ ਜੀ ਦੇ ਗੁਣਾਂ ਨੂੰ ਪ੍ਰੇਮ ਦੇ ਨਾਲ, ਸ਼ਰਧਾ ਨਾਲ ਗਾਉਣਾ ਕਰੇ, ਕਿਉਂਕਿ ਇਹ ਮਹਾਨ ਬਖਸ਼ਿਸ਼ ਰਹਿਮਤ ਹੈ। ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ। ਰਹਾਉ।
ਵਿਸਰਾਮ ਦੇ ਕੇ ਸਤਿਗੁਰੂ ਜੀ ਫਰਮਾਨ ਕਰਦੇ ਹਨ, ਵੱਡੇ ਭਾਗ ਭੇਟੇ ਗੁਰਦੇਵਾ। ਸਤਿਗੁਰੂ ਜੀ ਬੜੇ ਵੱਡੇ ਭਾਗਾਂ ਦੇ ਨਾਲ ਮਿਲਦੇ ਹਨ, ਭੇਟੇ ਭਾਵ ਮਿਲਦੇ ਹਨ ਗੁਰਦੇਵ ਪਾਤਸ਼ਾਹ, ਅਤੇ ਜਿਨ੍ਹਾਂ ਦੇ ਉੱਪਰ ਉਹ ਬਖਸ਼ਿਸ਼ ਰਹਿਮਤ ਕਰਦੇ ਹਨ, ਉਹਨਾਂ ਦੇ ਪੂਰਬਲੇ ਚੰਗੇ ਕਰਮਾਂ ਦੇ ਕਰਕੇ ਉਹਨਾਂ ਨੂੰ ਮਿਲ ਪੈਣ, ਫਿਰ ਉਹਨਾਂ ਦੇ ਕਰੋੜਾਂ ਅਪਰਾਧ ਨਾਸ ਹੋ ਜਾਂਦੇ ਹਨ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਿਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਦੋਂ ਪੂਰਬਲੇ ਚੰਗੇ ਕਰਮਾਂ ਦੇ ਅੰਕੁਰ ਫੁੱਟਦੇ ਹਨ, ਸੋ ਇਸ ਪ੍ਰਕਾਰ ਪਰਮੇਸ਼ਰ ਵਾਹਿਗੁਰੂ ਜੀ ਦੇ ਪਿਆਰੇ ਸਤਿਗੁਰੂ ਜੀ ਰਸਕ ਬੈਰਾਗੀ ਸਤਿਗੁਰੂ ਜੀ ਦਾ ਮਿਲਾਪ ਹੁੰਦਾ ਹੈ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਫਿਰ ਕੀ ਹੁੰਦਾ ਹੈ? ਮਿਲਾਪ ਹੋਣ ਦੇ ਨਾਲ ਸਾਡਾ ਜਿਹੜਾ ਜਨਮਾਂ ਜਨਮਾਂ ਦਾ ਸੁੱਤਾ ਹੋਇਆ ਮਨ ਹੈ, ਉਹ ਜਾਗ ਪੈਂਦਾ ਹੈ। ਜਾਗ ਕੇ ਫਿਰ ਉਹ ਸ਼ੁਭ ਕਰਮ ਹੀ ਕਰਦਾ ਹੈ, ਸ਼ੁਭ ਕਰਮ ਤੋਂ ਹੀ ਚੱਲਦਾ ਹੈ ਤੇ ਸ਼ੁਭ ਕਰਮ ਹੀ ਕਰਦਾ ਹੈ। ਫਿਰ ਜਦੋਂ ਗੁਰੂ ਸਾਹਿਬ ਦੀ ਬਖਸ਼ਿਸ਼ ਰਹਿਮਤ ਹੁੰਦੀ ਹੈ, ਫਿਰ ਉਹ ਮਾੜੇ ਕਰਮ ਨਹੀਂ ਕਰਦਾ, ਕਿਉਂਕਿ ਜਦੋਂ ਜਾਗਦਾ ਹੈ ਤੇ ਜਾਗਦਾ ਹੋਇਆ ਫਿਰ ਉਹਦੇ ਅੰਦਰ ਨਾ ਕਾਮ, ਨਾ ਕ੍ਰੋਧ, ਨਾ ਲੋਭ, ਨਾ ਮੋਹ, ਨਾ ਰੋਗ, ਨਾ ਸੋਗ, ਨਾ ਭੋਗ, ਨਾ ਭੈ ਹੈ। ਕੋਈ ਵੀ ਵਿਕਾਰ ਅੰਦਰ ਆ ਕੇ ਚੋਰੀ ਨਹੀਂ ਕਰ ਸਕਦਾ। ਫਿਰ ਉਹ ਜਾਗਦਾ ਹੋਇਆ ਸ਼ੁਭ ਕਰਮ ਹੀ ਕਰਦਾ ਹੈ। ਉਹ ਐਸੇ ਕਰਮ ਹੀ ਕਰਦਾ ਹੈ ਜਿਨ੍ਹਾਂ ਦੇ ਨਾਲ ਆਪਣਾ ਵੀ ਭਲਾ ਹੈ ਤੇ ਦੂਸਰਿਆਂ ਦਾ ਵੀ ਭਲਾ ਹੈ। ਸੋ ਵੱਡੇ ਭਾਗਾਂ ਦੇ ਨਾਲ ਗੁਰਦੇਵ ਸਤਿਗੁਰੂ ਜੀ ਪ੍ਰਾਪਤ ਹੁੰਦੇ ਹਨ। ਉਹਨਾਂ ਦੇ ਪ੍ਰਾਪਤ ਹੋਣ ਨਾਲ, ਮਿਲਣ ਦੇ ਨਾਲ ਕੀ ਹੁੰਦਾ ਹੈ? ਕੋਟ ਅਪਰਾਧ ਮਿਟੇ ਹਰ ਸੇਵਾ। ਹਰ ਹਰੀ ਪਰਮੇਸ਼ਰ ਵਾਹਿਗੁਰੂ ਜੀ ਦੀ ਫਿਰ ਸੇਵਾ ਪ੍ਰਾਪਤ ਹੁੰਦੀ ਹੈ। ਵਾਹਿਗੁਰੂ ਜੀ ਦੀ ਸੇਵਾ ਕਰਨ ਦੇ ਨਾਲ ਕਰੋੜਾਂ ਅਪਰਾਧ ਜਿਹੜੇ ਹਨ ਉਹ ਮਿਟ ਜਾਂਦੇ ਹਨ। ਘੋਰ ਦੁਖਿਅੰ ਅਨਕ ਹਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ, ਮਿਟੰਤ ਸਗਲ ਸਿਮਰੰਤ ਹਰਨਾਮ, ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਕਰੋੜਾਂ ਪਾਪ ਨਾਸ ਹੋ ਜਾਂਦੇ ਹਨ ਗੁਰੂ ਸਾਹਿਬ ਦੀ ਸੇਵਾ ਭਾਵ ਸਤਿਗੁਰੂ ਜੀ ਦੀ ਸਿਮਰਨ ਕਰਨ ਦੇ ਨਾਲ। ਚਰਨ ਕਮਲ ਜਾ ਕਾ ਮਨ ਰਾਪੈ। ਵਾਹਿਗੁਰੂ ਜੀ ਦੇ ਪਿਆਰੇ ਚਰਨ ਕਮਲ, ਉਹਨਾਂ ਦਾ ਜੋ ਹਿਰਦੇ ਵਿੱਚ ਧਿਆਨ ਧਰਦਾ ਹੈ, ਜਿਨ੍ਹਾਂ ਦਾ ਮਨ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰੇ ਚਰਨਾਂ ਦੇ ਵਿੱਚ ਲੱਗ ਜਾਂਦਾ ਹੈ। ਚਰਨ ਕੀ ਹਨ? ਚਿੱਤ ਚਰਨ ਨਾਮ। ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਹੀ ਪਰਮੇਸ਼ਰ ਵਾਹਿਗੁਰੂ ਜੀ ਦੇ ਚਰਨ ਹਨ। ਗੁਰੂ ਦੀ ਮੂਰਤ ਅਸਲ ਕੀ ਹੈ? ਗੁਰਮੂਰਤ ਗੁਰ ਸ਼ਬਦ ਹੈ। ਗੁਰੂ ਦੀ ਮੂਰਤ ਗੁਰੂ ਸ਼ਬਦ ਹੀ ਹੈ। ਇਸ ਪ੍ਰਕਾਰ ਵਾਹਿਗੁਰੂ ਜੀ ਦੇ ਨਾਮ ਵਿੱਚ ਜਿਨ੍ਹਾਂ ਦਾ ਮਨ ਲੱਗ ਜਾਂਦਾ ਹੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਉਹਨਾਂ ਦਾ ਜਿਹੜਾ ਮਨ ਹੈ ਉਹ ਸੋਗ ਦੇ ਵਿੱਚ ਨਹੀਂ ਵਿਆਪਦਾ, ਫਿਰ ਉਹਨਾਂ ਨੂੰ ਸੋਗ ਨਹੀਂ ਲੱਗਦਾ ਕਿਸੇ ਤਰ੍ਹਾਂ ਦਾ ਵੀ, ਉਹਨਾਂ ਨੂੰ ਦੁੱਖ ਨਹੀਂ ਲੱਗਦਾ। ਉਹਨਾਂ ਦੇ ਅੰਦਰ ਸੋ ਕਿਸੇ ਤਰ੍ਹਾਂ ਦੀ ਵੀ ਦੁੱਖਾਂ ਦੀ, ਸੋਗ ਦੀ ਅਗਨੀ ਨਹੀਂ ਵਿਆਪਦੀ। ਸਾਗਰ ਤਰਿਆ ਸਾਧੂ ਸੰਗੇ।
ਇਹ ਸੰਸਾਰ ਸਮੁੰਦਰ ਜਿਹੜਾ ਹੈ ਉਹ ਸਾਧੂ ਦੀ ਸੰਗਤ ਕਰਕੇ ਤਰਿਆ ਜਾ ਸਕਦਾ ਹੈ, ਪਾਰ ਉਤਾਰਾ ਹੋ ਜਾਂਦਾ ਹੈ। ਨਿਰਭਉ ਨਾਮ ਜਪੋ ਹਰ ਰੰਗੇ। ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਿਹੜਾ ਹੈ ਉਹ ਨਿਰਭਉ ਕਰਨ ਵਾਲਾ ਹੈ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਜੀ ਉਹ ਨਿਰਭਉ ਹਨ। ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰਿ ਜੀਉ ਸੋਏ। ਸੋ ਨਾਨਕ ਨਿਰਭਉ ਨਿਰੰਕਾਰ, ਹੋਰ ਕੇਤੇ ਰਾਮ ਰਵਾਲ। ਨਿਰਭਉ ਨਿਰੰਕਾਰ ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਹੀ ਹਨ, ਸੋ ਉਹਨਾਂ ਦੇ ਨਾਮ ਨੂੰ ਜਪ ਕੇ ਨਿਰਭਉ ਜਪੈ ਸਗਲ ਭਉ ਮਿਟੈ। ਉਹਨਾਂ ਦੇ ਨਾਮ ਨੂੰ ਜਪ ਜਪ ਕੇ ਸਾਰੇ ਭਉ ਜਿਹੜੇ ਹਨ ਨਾਸ ਹੋ ਜਾਂਦੇ ਹਨ, ਸਾਰੇ ਦੁੱਖ ਜਿਹੜੇ ਹਨ ਉਹ ਨਾਸ ਹੋ ਜਾਂਦੇ ਹਨ। ਇਸ ਕਰਕੇ ਸਤਿਗੁਰੂ ਜੀ ਫਰਮਾਨ ਕਰਦੇ ਹਨ, ਪਰਮੇਸ਼ਰ ਵਾਹਿਗੁਰੂ ਜੀ ਦੇ ਰੰਗ ਵਿੱਚ ਰੰਗ ਕੇ ਪਰਮੇਸ਼ਰ ਵਾਹਿਗੁਰੂ ਜੀ ਦੇ ਨਿਰਭਉ ਨਾਮ ਨੂੰ ਜਪਣਾ ਕਰ। ਪਰ ਧਨ ਦੋਖ ਕਿਛ ਪਾਪ ਨ ਫੇੜੇ। ਪਰ ਧਨ ਦੋਖ, ਸੋ ਪਰਾਇਆ ਧਨ ਜਿਹੜਾ ਇਕੱਤਰ ਕਰਨਾ, ਕਿਸੇ ਦਾ ਧਨ ਚੋਰੀ ਕਰ ਲੈਣਾ, ਉਹਦੇ ਨਾਲ ਠੱਗੀ ਕਰ ਲੈਣੀ, ਸੋ ਫਰੇਬ ਕਰ ਲੈਣਾ, ਹੱਕ ਦੂਸਰੇ ਦਾ ਖਾ ਲੈਣਾ, ਸਤਿਗੁਰੂ ਜੀ ਕਹਿੰਦੇ ਇਹ ਪਰ ਧਨ ਹੈ। ਪਰਾਇਆ ਧਨ ਜਿਹੜਾ ਹੈ ਨਾ, ਉਹ ਚੁਰਾਉਣ ਦੀ ਮਨ ਵਿੱਚ ਚਿੱਤ ਚੇਤੇ 'ਚ ਵੀ ਨਹੀਂ ਆਉਂਦੀ ਕਿ ਆਪਾਂ ਕਿਸੇ ਦਾ ਧਨ ਚੁਰਾਈਏ, ਕਿਉਂਕਿ ਜੋ ਦੂਸਰੇ ਦਾ ਧਨ ਹੈ, ਦੂਸਰੇ ਦਾ ਹੱਕ ਹੈ, ਹੱਕ ਪਰਾਇਆ ਨਾਨਕਾ ਉਸ ਸੂਵਰ ਉਸ ਗਾਏ, ਗੁਰ ਪੀਰ ਹੰਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਕਿਸੇ ਦਾ ਹੱਕ ਖਾਣਾ ਜਿਹੜਾ ਹੈ ਉਹ ਗੁਰੂ ਸਾਹਿਬ ਨੂੰ ਪ੍ਰਵਾਨ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਨੇ ਜਿਹੜਾ ਕਿਸੇ ਦਾ ਹੱਕ ਖਾਂਦਾ ਹੈ ਉਹ ਸਾਡੇ ਪਿਆਰ ਦਾ ਪਾਤਰ ਨਹੀਂ ਬਣ ਸਕਦਾ, ਕਿਉਂਕਿ ਬਹੁਤੇ ਲੋਕ ਜਿਹੜੇ ਹਨ ਉਹ ਪਰਾਇਆ ਧਨ ਇਕੱਠਾ ਕਰਕੇ ਕਰਦੇ ਕੀ ਹੈ? ਜੇ ਪਰਾਇਆ ਧਨ ਆਪਾਂ ਇਕੱਠਾ ਕਰੀਏ ਵੀ, ਜੇ ਕਿਸੇ ਦੀ ਚੋਰੀ ਕਰ ਲਈ, ਠੱਗੀ ਕਰ ਲਈ, ਕਿਸੇ ਨਾਲ ਧੱਕਾ ਕਰ ਲਿਆ, ਕਿਸੇ ਦਾ ਹੱਕ ਖਾ ਲਿਆ, ਉਹ ਧਨ ਇਕੱਠਾ ਕਰਕੇ ਆਪਣੇ ਬੱਚਿਆਂ ਨੂੰ ਹੀ ਦਿੰਦੇ ਆ ਨਾ, ਆਪਣੇ ਪਰਿਵਾਰ ਨੂੰ ਹੀ ਦਿੰਦੇ ਆ। ਤੇ ਜਿਨ੍ਹਾਂ ਨੂੰ ਉਹ ਪਰਾਇਆ ਧਨ ਦਿੱਤਾ ਉਹ ਫਿਰ ਆਪਣੇ ਨਹੀਂ ਬਣਦੇ ਕਦੀ ਵੀ। ਜਿੱਦਾਂ ਦਾ ਧਨ ਕਮਾ ਕੇ ਉਹਨਾਂ ਨੂੰ ਦਿੱਤਾ ਉੱਦਾਂ ਦਾ ਹੀ ਫਿਰ ਉਹ ਸਾਡੇ ਨਾਲ ਵਿੱਚ ਵਿਹਾਰ ਕਰਦੇ ਆ। ਫਿਰ ਬੰਦਾ ਕਹਿੰਦਾ ਸਾਰੀ ਜ਼ਿੰਦਗੀ ਮੈਂ ਬੜਾ ਕੁਝ ਤੁਹਾਡੇ ਵਾਸਤੇ ਕੀਤਾ ਤੇ ਤੁਸੀਂ ਮੇਰੇ ਨਾਲ ਕੀ ਕੀਤਾ? ਸਤਿਗੁਰੂ ਜੀ ਕਹਿੰਦੇ ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਬੇਰਾ ਤੇਰੇ ਜੀ ਪੈ ਲੀਜੈ। ਅੰਤ ਵੇਲੇ ਹਿਸਾਬ ਤੇਰੇ ਜੀ ਨਾਲ ਹੋਣਾ ਹੈ, ਤੇਰੀ ਆਤਮਾ ਨੂੰ ਹਿਸਾਬ ਦੇਣਾ ਪੈਣਾ ਹੈ। ਪਰਿਵਾਰ ਦੇ ਜਿੰਨੇ ਜੀ ਹਨ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤ ਹੈ ਕੋ ਨਾ ਸਹਾਈ। ਪਿਛਲੇ ਪਰਿਵਾਰ ਦੇ ਜੀਵ ਜਿਹੜੇ ਪਿਛਲੇ ਜਨਮਾਂ ਕਰਕੇ ਉਹ ਸਾਨੂੰ ਕਰਮਾਂ ਕਰਕੇ ਅਤੇ ਉਹਨਾਂ ਦੇ ਸੰਜੋਗਾਂ ਕਰਕੇ ਪਰਿਵਾਰ ਦੇ ਮੈਂਬਰ ਮਿਲੇ ਹਨ, ਪਰ ਅੰਤ ਵੇਲੇ ਤਾਂ ਉਹਨਾਂ ਨੇ ਸਹਾਈ ਨਹੀਂ ਹੋਣਾ। ਅੰਤ ਵੇਲੇ ਤਾਂ ਕਹਿੰਦੇ ਨੇ ਉੱਥੇ ਸਤਿਗੁਰ ਬੇਲੀ ਹੋਏ, ਕੱਢ ਲਏ ਅੰਤੀ ਵਾਰ। ਉੱਥੇ ਸਤਿਗੁਰ ਜੀ ਬੇਲੀ ਹੁੰਦੇ ਹਨ। ਉੱਥੇ ਤਾਂ ਤੇਰੇ ਸ਼ੁਭ ਕਰਮ ਹੀ ਤੇਰੇ ਬੇਲੀ ਬਣਨੇ ਹਨ। ਇਸ ਪ੍ਰਕਾਰ ਸ਼ੁਭ ਕਰਮਾਂ ਨੂੰ ਕਰਨਾ ਕਰ, ਪਰਾਇਆ ਧਨ ਇਕੱਤਰ ਨਾ ਕਰ, ਕਿਉਂਕਿ ਗੁਰੂ ਦੀ ਮੱਤ ਜਦੋਂ ਆ ਜਾਂਦੀ ਹੈ, ਜਦੋਂ ਗੁਰੂ ਦੀ ਸ਼ਰਨ ਵਿੱਚ ਆਪਾਂ ਆ ਜਾਂਦੇ ਹਾਂ, ਅਕਾਲ ਪੁਰਖ ਵਾਹਿਗੁਰੂ ਜੀ ਨਾਲ ਪ੍ਰੀਤ ਪਾ ਲੈਂਦੇ ਹਾਂ, ਫਿਰ ਜੋ ਪਰਾਇਆ ਧਨ ਹੈ ਉਹ ਚੁਰਾਉਣ ਦੀ ਸਾਡੇ ਮਨ ਵਿੱਚ ਭਾਵਨਾ ਖਤਮ ਹੋ ਜਾਂਦੀ ਹੈ। ਆਪਾਂ ਸ਼ੁਭ ਕਰਮ ਕਰਨ ਲੱਗ ਪੈਂਦੇ ਹਾਂ। ਪਰਾਇਆ ਧਨ ਇਕੱਤਰ ਕਰਕੇ, ਸੋ ਬੁਰੇ ਕਰਮ ਕਰਕੇ, ਪਾਪ ਕਰਮ ਕਰਕੇ ਅੱਗੇ ਕੀ ਹੋਣਾ ਸੀ? ਜਮਾਂ ਨੇ ਮਾਰਨਾ ਸੀ। ਪਰ ਸ਼ੁਭ ਕਰਮ ਕਰ ਲਏ, ਗੁਰੂ ਦੀ ਮੱਤ ਨੂੰ ਧਾਰਨ ਕਰ ਲਈ। ਸੋ ਸਤਿਗੁਰੂ ਜੀ ਕਹਿੰਦੇ, ਜਮ ਜੰਦਾਰ ਨਾ ਆਵੈ ਨੇੜੇ। ਫਿਰ ਸ਼ੁਭ ਕਰਮ ਕਰਨ ਦੇ ਨਾਲ ਕੀ ਹੋਇਆ? ਤੇਰੇ ਪਾਪ ਨਾਸ ਹੋ ਗਏ, ਤੇਰੇ ਮਾੜੇ ਕਰਮ ਨਾਸ ਹੋ ਗਏ। ਤੇ ਜਿਹੜੇ ਜਮ ਸਨ ਨਾ, ਜਿਹੜੇ ਸੰਗਲ ਮਾਰ ਮਾਰ ਕੇ, ਜੰਦਰੇ ਮਾਰ ਮਾਰ ਕੇ, ਸੋ ਸਜ਼ਾਵਾਂ ਦੇ ਦੇ ਕੇ ਲੈ ਕੇ ਜਾਂਦੇ ਸਨ, ਉਹ ਤੇਰੇ ਨੇੜੇ ਵੀ ਨਹੀਂ ਆਉਂਦੇ। ਸੁਣ ਕੈ ਜਮ ਕੇ ਦੂਤ ਨਾਏ ਤੇਰਾ ਛੱਡ ਜਾਹੇ। ਉਹ ਜਮ ਜਿਹੜੇ ਹਨ ਉਹ ਛੱਡ ਜਾਂਦੇ ਹਨ। ਸੋ ਜਨ ਨਾਨਕ ਸਤਿਗੁਰ ਮਿਲਿਆ ਤਿਨ ਕਾ ਲੇਖਾ ਨਿਬੜਿਆ। ਧਰਮ ਰਾਏ ਦਰ ਕਾਗਦ ਫਾੜੇ ਜਨ ਨਾਨਕ ਲੇਖਾ ਸਮਝਾ। ਜਦੋਂ ਗੁਰੂ ਦੀ ਮੱਤ ਧਾਰਨ ਕਰ ਲਈ, ਫਿਰ ਉਹ ਸਾਰਾ ਲੇਖਾ ਗੁਰੂ ਨਾਨਕ ਪਾਤਸ਼ਾਹ ਵਾਲਾ ਹੋ ਗਿਆ, ਫਿਰ ਉਹ ਸਾਰਾ ਲੇਖਾ ਸਤਿਗੁਰੂ ਜੀ ਵਾਲਾ ਹੋ ਗਿਆ, ਫਿਰ ਉੱਥੇ ਮਾੜੇ ਕਰਮ ਨਹੀਂ ਰਹਿ ਗਏ। ਸੋ ਇਸ ਪ੍ਰਕਾਰ ਸ਼ੁਭ ਕਰਮਾਂ ਕਰਨ ਕਰਕੇ ਜਮ ਵੀ ਫਿਰ ਨੇੜੇ ਨਹੀਂ ਆਉਂਦੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਜੋ ਤ੍ਰਿਸ਼ਨਾ ਰੂਪੀ ਅੱਗ ਅੰਦਰ ਚੱਲ ਰਹੀ ਸੀ, ਜੋ ਧਨ ਇਕੱਠਾ ਕਰਨ ਦੀ ਤ੍ਰਿਸ਼ਨਾ, ਸੋ ਬਹੁਤ ਸਾਰੇ ਪਦਾਰਥ ਇਕੱਠੇ ਕਰਨ ਦੀ ਤ੍ਰਿਸ਼ਨਾ, ਇਸ ਪ੍ਰਕਾਰ ਇਹ ਮੁੱਕਦੀ ਨਹੀਂ ਸੀ। ਸੋ ਸਤਿਗੁਰੂ ਜੀ ਕਹਿੰਦੇ, ਤ੍ਰਿਸ਼ਨ ਨਾ ਬੁਝੀ ਬਹੁ ਰੰਗ ਮਾਇਆ। ਬੜੇ ਤਰ੍ਹਾਂ ਦੀ ਮਾਇਆ ਇਕੱਤਰ ਕਰਨ ਦੇ ਨਾਲ ਵੀ ਤੇਰੀ ਤ੍ਰਿਸ਼ਨਾ ਨਹੀਂ ਬੁਝਦੀ। ਵੱਡੇ ਵੱਡੇ ਰਾਜਨ ਅਰ ਭੂਮਨ ਤਾਂ ਕੀ ਤ੍ਰਿਸ਼ਨ ਨਾ ਬੁਝੀ। ਸੋ ਵੱਡੇ ਵੱਡੇ ਰਾਜਿਆਂ ਅਤੇ ਭੂਮਨ ਭਾਵ ਭੂਮੀ ਦੇ ਪਤੀ, ਜ਼ਮੀਨਾਂ ਦੇ ਮਾਲਕ, ਉਹਨਾਂ ਦੀ ਵੀ ਤ੍ਰਿਸ਼ਨਾ ਨਹੀਂ ਬੁਝਦੀ। ਸੋ ਤ੍ਰਿਸ਼ਨਾ ਬੁਝਦੀ ਕਿਵੇਂ ਹੈ? ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਜੀਵਨਾ ਹਰ ਜੀਵਨਾ ਜੀਵਨ ਹਰ ਜਪ ਸਾਧ ਸੰਗ। ਤ੍ਰਿਪਤ ਕਿਵੇਂ ਹੁੰਦੀ ਹੈ? ਸੱਚੇ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਜਪਣ ਦੇ ਨਾਲ ਹੀ ਤ੍ਰਿਸ਼ਨਾ ਬੁਝਦੀ ਹੈ। ਸੋ ਪਰਮਾਤਮਾ ਵਾਹਿਗੁਰੂ ਜੀ ਦੇ ਸ਼ਰਨ ਵਿੱਚ ਆਪਾਂ ਆ ਗਏ। ਸਤਿਗੁਰੂ ਜੀ ਨੇ ਕੀ ਕੀਤਾ? ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਸਾਡੀ ਤ੍ਰਿਸ਼ਨਾ ਰੂਪੀ ਅਗਨ ਜਿਹੜੀ ਸੀ ਉਹ ਸਤਿਗੁਰੂ ਜੀ ਨੇ ਆਪ ਹੀ ਬੁਝਾ ਦਿੱਤੀ। ਨਾਨਕ ਉਦਰੇ ਪ੍ਰਭ ਸਰਣਾਈ। ਸੋ ਸਤਿਗੁਰੂ ਜੀ ਕਹਿੰਦੇ ਨੇ, ਅਸੀਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਵਾਹਿਗੁਰੂ ਪ੍ਰਭੂ ਦੀ ਸ਼ਰਨ ਵਿੱਚ ਆ ਗਏ ਤੇ ਸਾਡਾ ਪਾਰ ਉਤਾਰਾ ਹੋ ਗਿਆ।
ਸੋ ਇਸੇ ਪ੍ਰਕਾਰ ਇਸ ਸ਼ਬਦ ਦੀ ਆਰੰਭਤਾ ਵੇਲੇ ਸਤਿਗੁਰੂ ਜੀ ਨੇ ਫਰਮਾਨ ਕੀਤਾ ਸੀ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਸੋ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਗਾਉਣਾ ਕਰੋ, ਇਹੋ ਹੀ ਉਹਦੇ ਅੱਗੇ ਨਮਸਕਾਰ ਹੈ, ਉਹਦੀ ਸ਼ਰਨ ਵਿੱਚ ਆ ਜਾਓ। ਸੋ ਇਸੇ ਸ਼ਬਦ ਨੂੰ ਸਤਿਗੁਰੂ ਜੀ ਅਖੀਰਲੀ ਪੰਕਤੀ ਵਿੱਚ ਵੀ ਫਰਮਾਨ ਕਰਦੇ ਹਨ, ਨਾਨਕ ਉਦਰੇ ਪ੍ਰਭ ਸਰਣਾਈ। ਸੋ ਸਭ ਪ੍ਰਭੂ ਵਾਹਿਗੁਰੂ ਜੀ ਦੀ ਸ਼ਰਨ ਵਿੱਚ ਆ ਕੇ ਸਾਡਾ ਪਾਰ ਉਤਾਰਾ ਹੋ ਜਾਂਦਾ ਹੈ। ਸੋ ਸਾਡਾ ਪਾਰ ਉਤਾਰਾ ਹੋ ਗਿਆ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਸਾਡੇ ਅੰਦਰ ਜੋ ਅਗਨ ਚੱਲ ਰਹੀ ਸੀ, ਤ੍ਰਿਸ਼ਨਾ ਦੀ ਅਗਨ, ਸੋ ਸੋਗ ਦੀ ਅਗਨ ਚੱਲ ਰਹੀ ਸੀ, ਪਰਾਇਆ ਧਨ ਇਕੱਠਾ ਕਰਨ ਦੀ ਅਗਨ ਚੱਲ ਰਹੀ ਸੀ, ਉਹ ਸਾਰੀਆਂ ਸਤਿਗੁਰੂ ਜੀ ਨੇ ਨਾਸ ਕਰ ਦਿੱਤੀਆਂ ਅਤੇ ਸਾਡੇ ਅੰਦਰ ਪਰਮੇਸ਼ਰ ਵਾਹਿਗੁਰੂ ਜੀ ਦੀ ਪ੍ਰੀਤ ਬਣਾ ਦਿੱਤੀ। ਪਰਮੇਸ਼ਰ ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਉਣ ਦਾ ਸਾਨੂੰ ਸੁਭਾਗ ਸਮਾਂ ਬਖਸ਼ਿਸ਼ ਕੀਤਾ ਅਤੇ ਸਾਨੂੰ ਮੱਤ ਬੁੱਧ ਬਖਸ਼ਿਸ਼ ਕੀਤੀ ਕਿ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਹੀ ਸਭ ਤੋਂ ਉੱਤਮ ਕਰਮ ਹੈ। ਸੋ ਇਸ ਪ੍ਰਕਾਰ ਪਰਮੇਸ਼ਰ ਵਾਹਿਗੁਰੂ ਜੀ ਦੀ ਬਾਣੀ ਰੂਪ ਗੁਣਾਂ ਨੂੰ ਗਾ ਗਾ ਕੇ ਸਾਡੇ ਅੰਦਰੋਂ ਸਾਰੇ ਦੁੱਖ, ਤਕਲੀਫਾਂ ਅਤੇ ਜੋ ਸਾਡੇ ਅੰਦਰ ਅਗਨ ਚੱਲ ਰਹੀ ਸੀ ਸਾਰੀ ਨਾਸ ਹੋ ਗਈ। ਸੋ ਸਤਿਗੁਰੂ ਜੀ ਨੇ ਕਿਰਪਾ ਕਰਕੇ ਸਾਡਾ ਉਧਾਰ ਕਰ ਦਿੱਤਾ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਦਰੇ ਪ੍ਰਭ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਆਪ ਜੀ ਨੇ ਦਇਆ ਤਰਸ ਰਹਿਮਤ ਕਰਕੇ ਆਪਣੀ ਮਹਾਨ ਬਖਸ਼ਿਸ਼ ਰੂਪੀ ਰਹਿਮਤ ਵਰਤਾਈ ਹੈ। ਸੋ ਦਇਆ ਕਰਕੇ ਆਪ ਜੀ ਨੇ ਆਪਣੀ ਪਾਵਨ ਬਾਣੀ ਦੇ ਪਾਵਨ ਹੁਕਮਨਾਮੇ ਦੇ ਜੋ ਅਰਥ ਵਿਚਾਰ ਕਥਾ ਕਰਵਾਈ ਹੈ, ਸਤਿਗੁਰੂ ਜੀ ਆਪ ਜੀ ਦਾ ਕੋਟਾਨ ਕੋਟ ਸ਼ੁਕਰ ਹੈ। ਦਾਤਾ ਜੀ ਕਿਰਪਾ ਕਰਨੀ, ਭੁੱਲਾਂ ਗਲਤੀਆਂ ਦੀ ਮਾਫੀ ਬਖਸ਼ਿਸ਼ ਕਰਨੀ, ਅੱਗੇ ਵੀ ਚੜ੍ਹਦੀ ਕਲਾ ਦੇ ਨਾਲ ਆਪਣੀ ਕਥਾ ਆਪ ਕਰਵਾ ਲੈਣੀ। ਸੋ ਆਪ ਜੀ ਨੇ ਜਿਤਨੇ ਬਚਨ ਕੀਤੇ ਹਨ ਸਾਡੇ ਸਾਰਿਆਂ ਦੇ ਹਿਰਦੇ ਵਿੱਚ ਵਸ ਜਾਣ, ਐਸੀ ਬਖਸ਼ਿਸ਼ ਰਹਿਮਤ ਕਰਨੀ ਜੀ। ਸਹੀ ਪਿਆਰੇ ਮਿਲਣੇ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।